ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ।
ਯਾਰ ਤੈਨੂੰ ਸਹੀ ਸਹੀ ਗੱਲ ਦੱਸ।
ਅੱਜ ਆਪਾਂ ਇੱਕ ਤਰੀਕ ਤੇ ਰਾਮਪੁਰਾ ਮੰਡੀ ਤੇ ਪਹੁੰਚੇ ਆ। ਆ ਬਾਈਆਂ ਕੋਲੇ ਵਹਿੜ ਆ, ਜਲਾਲ ਪਿੰਡ ਆ, ਬਠਿੰਡਾ ਜ਼ਿਲ੍ਹਾ, ਤਹਿਸੀਲ ਫੂਲ ਦੇ ਵਿੱਚ। ਬੱਚਾ ਕੀ ਆ?
ਬੱਚੀ ਆ ਬਈ।
ਮਗਰ ਬੱਚੀ ਆ ਵਹਿੜ ਦੇ। ਉੱਥੇ ਸਾਡੇ ਨੇੜੇ ਜਿਹੇ ਖੜ ਕੇ ਨਾ ਆਪਣਾ ਕਿਹੜਾ ਐਡਰੈਸ ਦੱਸ ਦਿਓ।
ਹਾਂਜੀ ਬਈ।
ਨਾਮ ਤੇ ਐਡਰੈਸ ਦੱਸ ਦਿਓ।
ਬਈ ਨਾਮ ਆ ਸਰਦਾਰ ਸਿੰਘ, ਪਿੰਡ ਜਲਾਲ ਆਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
Mobile number?
Mobile number ਬਈ ਛਿਆਨਵੇਂ ਪੰਜ ਸੈਂਤੀ ਇਕਤਾਲੀ ਇੱਕ ਸੌ ਛੇ।
ਛਿਆਨਵੇਂ ਪੰਜ ਸੈਂਤੀ ਇਕਤਾਲੀ ਇੱਕ ਸੌ ਛੇ।
ਇਕਤਾਲੀ ਇੱਕ ਸੌ ਛੇ। ਹਾਂਜੀ।
ਇੱਕ ਸੌ ਛੇ ਬਾਈਆਂ ਦਾ ਨੰਬਰ ਹੈ। ਕਿਹੜੇ ਲੋਕੇਸ਼ਨ ਤੇ ਆ ਬੈੜ?
ਕਿ- ਤੀਜਾ ਬਈ, ਤੀਜਾ ਸੂਆ ਬਈ।
ਤੀਜਾ ਸੂਆ।
ਹਾਂਜੀ।
ਕਰਦੀ ਆ?
ਘਰ ਦੀ ਬੈੜ ਆ ਬਈ।
ਕਾਰੋਬਾਰ ਤਾਂ ਨਹੀਂ ਕਰਦੇ?
ਨਾ ਨਾ ਬਈ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਸੀਗਾ ਬਈ ਅਠਾਰਾਂ ਉੱਨੀ ਲੀਟਰ, ਐਵੇਂ ਮੈਂ ਕਹੀ ਜਾਵਾਂ ਪੱਚੀ ਤੀਹ, ਅਠਾਰਾਂ ਉੱਨੀ ਲੀਟਰ ਸੀਗਾ। ਐਰਕ ਵੀ ਸਤਾਰਾਂ ਅਠਾਰਾਂ ਹੀ ਆ।
ਬਸ ਇੰਨਾ ਕੁ ਬੜੀ ਖੋਲੋ।
ਹਾਂ।
ਦੇਖੋ ਜੀ, ਬੈੜ ਛੋਟੀ ਗੋਡੀ ਦੀ ਆ, ਛੋਟੇ ਕੰਨ ਦੀ ਆ। ਦੇਖਣ ਲਈ ਇਦਾਂ ਦੀਆਂ ਬੈੜੀਆਂ ਗਰਮੀ ਵੀ ਥੋੜੇ ਘੱਟ ਮੰਨਦੀਆਂ। ਮੋੜ ਲਿਓ, ਆਜੋ। ਗਰਮੀ ਘੱਟ ਮੰਨਦੀਆਂ। ਬਾਕੀ ਫਾੜੀ ਵਾਲਾ ਲੇਵਾ ਲੱਗਿਆ, ਮੈਂ ਸਟ੍ਰੈਸ ਦੀ ਪ੍ਰੋਬਲਮ ਨਹੀਂ ਆਉਂਦੀ ਇਹਨਾਂ ਨੂੰ। ਬੈੜ ਠੀਕ ਆ, ਥੋੜੇ ਜਿਹੇ ਨਹੁੰ ਲਾਉਣ ਵਾਲੇ ਆ, ਜਿਹਦੇ ਕਰਕੇ ਪ੍ਰੋਬਲਮ ਜੀ ਮੰਨਦੀ ਆ। ਵੀਰੇ, ਲੈਣ ਦੇਣ ਦਾ ਰੇਟ?
ਲੈਣ ਦੇਣ ਬਈ ਸਤਵੰਜਾ ਹਜ਼ਾਰ ਆ।
ਕਿੰਨਾ?
ਸਤਵੰਜਾ ਹਜ਼ਾਰ ਆ।
ਸਤਵੰਜਾ ਹਜ਼ਾਰ ਵੀਰ ਨੇ ਮੰਗਿਆ, ਮੁਫਤ ਦੇ ਭਾਅ ਮਿਲਦੀ ਆ ਮੇਰੇ ਵੀਰੋ। ਐਦੂ ਘੱਟ ਤਾਂ ਫਿਰ ਰੱਬ ਦਾ ਨਾਂ ਆ। ਇਹਦੇ ਚੋਂ ਮਾਨਤਾਨ ਕਰ ਦੋਗੇ?
ਬਾ ਬਈ ਪੂਰਾ ਪੂਰਾ ਹੀ ਆ, ਆਪਣਾ ਕਿਹੜਾ ਉਹ ਕੰਮ ਆਗਾ।
ਥੋੜਾ ਮੋਟਾ ਤਾਂ ਕਰ ਦਿਓ।
ਥੋੜਾ ਮੋਟਾ ਕਰ ਦਾਂਗੇ ਮਾਨਤਾਨ।
ਪਚਵੰਜਾ ਤੱਕ ਛੱਡ ਦੋਗੇ?
ਹਾਂ ਬਈ।
ਹਾਂ ਦੇਖੋ ਜੀ, ਪਚਵੰਜਾ ਹਜ਼ਾਰ ਚ ਤਾਜ਼ੀ ਬੈੜ ਮਿਲਦੀ ਆ। ਬਾਕੀ ਥਣ ਲੇਵਾ ਦੋ ਘੜੀਆਂ ਦੇਖਣ ਵਾਲਾ, ਫਾੜੀ ਵਾਲਾ ਲੇਵਾ ਲੱਗਿਆ ਵਾ ਤੇ ਬੈੜ ਸਵੀ ਆ, ਮਗਰ ਵੀ ਵੱਛੀ ਆ। ਬਾਈਆਂ ਦਾ ਨੰਬਰ ਲਾਵਾਂਗੇ ਸਕਰੀਨ ਦੇ ਹੇਠਾਂ ਦਿੱਤਾ ਹੋਇਆ ਨੰਬਰ ਤੇ ਸੰਪਰਕ ਕਰਕੇ ਤੁਸੀਂ ਪਿੰਡ ਜਲਾਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਦੇ ਖਰੀਦੋ। ਓਕੇ ਬਾਏ, ਸਤਿ ਸ੍ਰੀ ਅਕਾਲ ਜੀ।
ਠੀਕ ਹੈ।